ਤੇ ਪੀਰ ਉਹ ਭਾਗ ਲਾਉਂਦੇ ਨੇ ਘਰ ਨੂੰ। ਤੇ ਬੇਨਤੀ ਕਰਦਾ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ।
ਨਹੀਂ ਦਿਲ ਦਾ ਨਜ਼ਰਾਨਾ ਧਰਿਆ ਏ, ਮੈਂ ਤਾਂ ਇਹਨਾਂ ਦੇ ਬੈਠਣ ਲਈ।
ਉਹ ਨੌਕਰ ਛੱਡ ਦੇਣਾ ਸੇਵਾ ਲਈ, ਫੁੱਲਾਂ ਦੀ ਸੇਜ ਵਿਛਾਵਾਂ ਮੈਂ। ਇਹ ਪੀਰ ਜੀ ਬੜੇ ਦਿਆਲੂ ਨੇ, ਘਰ ਆਪਣੇ ਚਰਨ ਪਵਾਵਾਂ ਮੈਂ। ਇਹ ਪੀਰ ਜੀ ਬੜੇ ਦਿਆਲੂ ਨੇ।
ਉਹ ਗੁਰੂ ਗ੍ਰੰਥ ਵਿੱਚ ਹਜ਼ਰਤ ਦੀ ਲਿਖ ਦੇਣ ਸਿਫਤ ਦਾ ਹਰਜ ਨਹੀਂ। ਉਹ ਡਾਕਟਰ ਕਾਹਦਾ ਜਿਸ ਨੂੰ ਵੀ ਰੋਗੀ ਦੀ ਲੱਭਦੀ ਨਬਜ਼ ਨਹੀਂ। ਉਹ ਡਾਕਟਰ ਕਾਹਦਾ ਜਿਸ ਨੂੰ
ਇਸ ਦਿਨ ਦੇ ਮਹਿਰਮ ਸੱਜਣ ਨੂੰ ਮਨ ਭਾਉਂਦੇ ਲਾਭ ਪਹੁੰਚਾਵਾਂ ਮੈਂ। ਇਹ ਪੀਰ ਜੀ ਬੜੇ ਦਿਆਲੂ ਨੇ, ਘਰ ਆਪਣੇ ਚਰਨ ਧੁਆਵਾਂ ਮੈਂ। ਇਹ ਪੀਰ ਜੀ ਬੜੇ ਦਿਆਲੂ ਨੇ।
ਉਹ ਮਨ ਮੇਰਾ ਸੁੱਚਾ ਮੋਤੀ ਹੈ, ਇਹ ਪਰਖਣ ਵਾਲਾ ਹੀਰਾ ਲੱਭਣ ਲਈ ਜੱਗ ਨਾਲ ਨਿਗਾਹ ਦੇ ਛਾਨਣਗੇ। ਗੁਰੂ ਦੀ ਨਿਗਰਾਨੀ ਲਈ ਕਰਦਾ ਚੰਦੂ ਨੂੰ ਤਦਬੀਰਾ।
ਲਾਭਪੁਰ ਤੋਂ ਤੁਰਨ।
ਤਿਥੈ ਨਦਰ ਨਿਹਾਲ, ਤਿਥੈ ਖੰਡ ਮੰਡਲ ਬਰਭੰਡ। ਜੇ ਕੋ ਕਥੇ ਤਾਲ ਤਰਾਂਤ, ਤਿਥੈ ਲੋ ਲੋ ਆਕਾਰ। ਜਿਵ ਜਿਵ ਹੁਕਮ ਤਿਵੈ ਤਿਵ ਕਾਰ, ਵੇਖੈ ਵੇਖਸੀ ਕਰ ਵਿਚਾਰ। ਨਾਨਕ ਕਥਨਾ ਪਿਆਰ ਅਹਿਰਣ ਮਤ ਵੇਦ ਆਉ ਅੰਮ੍ਰਿਤ ਤਿਥੈ ਢਾਲ ਘੜੀਐ ਸ਼ਬਦ ਸੱਚੀ ਟਕਸਾਲ। ਜਿਨ ਕੋ ਨਦਰ ਕਰਮ ਕਰਮ ਕਾਰ, ਨਾਨਕ ਨਦਰੀ ਨਦਰ ਨਿਹਾਲ। ਚੰਗਿਆਈਆਂ ਬੁਰਿਆਈਆਂ ਵਾਚੈ ਕਰਮਾ ਦੂਰ, ਕਰਮੇ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਇਹ ਸਿਰ ਤੇ ਚੜ੍ਹ ਜਾਣਗੇ ਜਿਹੜਾ ਅੱਜ ਪਛਾਣ ਮੋੜੇ। ਮੇਰਾ।
ਮਚੀ ਫਰਕਣ ਮਲੂਕਣ ਮੌਤ ਦੇ ਡੋਲੇ, ਜੋਰਾਂ ਦੀ ਅੱਗ ਵਲੇ ਮਾਰੇ ਸੇਕ ਤੇ ਪਾਣੀ ਕੌਲੇ, ਜੋਰਾਂ ਦੀ ਅੱਗ ਵਲੇ ਮਾਰੇ ਸੇਕ ਤੇ ਪਾਣੀ ਕੌਲੇ।
ਪਾਤਸ਼ਾਹ ਮਹਾਰਾਜ ਨੂੰ।
ਅੱਜ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਹੈਗਾ ਜੀ, ਕੀ ਕਹਿਣਾ ਚਾਹੁੰਦੇ ਇਸ ਮੌਕੇ ਤੇ?
ਅੱਜ ਦਾ ਦਿਨ ਆ ਜਿਹੜਾ ਕਹਿੰਦੇ ਜਿਹੜੇ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਅੱਜ, ਤੇ ਅੱਜ ਇੱਥੇ ਅਖੰਡ ਪਾਠ ਸਾਹਿਬ ਦੇ ਭੋਗ ਵੀ ਪਾਏ ਗਏ ਆ, ਕੀਰਤਨ ਵੀ ਹੋਇਆ ਤੇ ਛਬੀਲ ਵੀ ਲੱਗੀ ਆ ਤੇ ਲੰਗਰ ਵੀ ਗੁਰੂ ਦੇ ਅਟੁੱਟ ਵਰਤ ਰਹੇ ਆ। ਤੇ ਉਸ ਗੱਲ ਤੇ ਸਾਨੂੰ ਸਾਡੇ ਗੁਰੂਆਂ ਦੀਆਂ ਦਿੱਤੀਆਂ ਹੋਈਆਂ ਕੁਰਬਾਨੀਆਂ ਤੇ ਬੜਾ ਮਾਣ ਹੈ। ਤੇ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਵੱਲੋਂ ਜਿੰਨੇ ਵੀ ਸਾਡੇ ਗੁਰੂ ਨੇ, ਜਿੰਨੇ ਵੀ ਸਾਡੇ ਸ਼ਹੀਦ ਨੇ, ਜਿੰਨੇ ਵੀ ਸਾਡੇ ਭਗਤ ਨੇ, ਉਪਰਾਲਾ ਹੁੰਦਾ ਵੀ ਹਰ ਇੱਕ ਦਾ ਅਸੀਂ ਦਿਨ ਤਿਉਹਾਰ ਮਨਾਈਏ ਤੇ ਉਹਨਾਂ ਨੂੰ ਯਾਦ ਕਰੀਏ। ਤੇ ਇਸ ਕਰਕੇ ਅਸੀਂ ਹਰ ਜਿਹੜੇ ਸਾਡੇ ਅਹ, ਗੁਰੂ ਨੇ, ਸਾਡੇ ਸ਼ਹੀਦ ਸਿੰਘ ਨੇ ਜਾਂ ਸਾਡੇ ਭਗਤ ਨੇ, ਜਿੰਨੇ ਵੀ ਗੁਰੂ ਗ੍ਰੰਥ ਸਾਹਿਬ ਨਾਲ ਸੰਬੰਧਿਤ ਨੇ, ਤੇ ਅਸੀਂ ਉਹਨਾਂ ਦਾ ਹਰ ਦਾ ਇੱਕ ਦਿਨ ਮਨਾਉਂਦੇ ਆ। ਤੇ ਅੱਜ ਅਸੀਂ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਆ। ਤੇ ਉਹਨਾਂ ਨੇ ਅੱਜ ਦੇ ਦਿਨ ਤੇ ਜਿਹੜਾ ਕਿ ਆਪਣੀ ਸ਼ਹੀਦੀ ਦਿੱਤੀ ਸੀਗੀ, ਤਵੀ ਤੇ ਤੱਤੀਆਂ ਤਵੀਆਂ ਤੇ ਬੈਠੇ, ਸਿਰ ਦੇ ਵਿੱਚ ਤੱਤੀ ਰੇਤ ਪਵਾਈ, ਸਿਰਫ ਅਣਖ ਦੇ ਲਈ ਤੇ ਇਸ ਦੇਸ਼ ਦੇ ਲਈ। ਤੇ ਅਸੀਂ ਉਹਨਾਂ ਨੂੰ ਕੋਟ ਨਾ ਕੋਟ ਪ੍ਰਵਾਨ ਕਰਦੇ ਹਾਂ ਜੀ। ਧੰਨ ਗੁਰੂ ਰਾਮਦਾਸ ਲੰਗਰ ਸੇਵਾ ਲਈ।